ਕਾਲ ਪਿਆ ਸੀ, ਰਣਜੀਤ ਸਿੰਘ ਨੇ ਆਪਦੇ ਸਿਰ ਤੇ ਪੰਡ ਬੰਨ੍ਹ ਕੇ ਇੱਕ ਬਜ਼ੁਰਗ ਦੇ ਘਰੇ ਪੰਡ ਛੱਡਿਆ ਸੀ। ਕਾਲ ਪਿਆ ਸੀ ਇੱਕ ਵਾਰੀ, ਆਪਦੇ ਪੋਤੇ ਨੂੰ ਲੈ ਕੇ ਨਾਲ ਆਇਆ ਸੀ, ਤੇ ਜੇ ਤਾਂ ਥੋੜ੍ਹਾ ਪਾਉਂਦਾ ਤਾਂ ਨਹੀਂ ਸਰਦਾ, ਜ਼ਿਆਦਾ ਪਾਉਂਦਾ ਤਾਂ ਬਾਬਾ ਚੱਕ ਨਹੀਂ ਸਕਦਾ। ਰਣਜੀਤ ਸਿੰਘ ਵਿੱਚ ਆ ਗਿਆ, ਉਹਨਾਂ ਨੂੰ ਕੀ ਪਤਾ ਵੀ ਰਾਜਾ ਵਿੱਚ ਫਿਰਦਾ। ਉਹਨਾਂ ਨੇ ਪੰਡ ਭਰੀ ਘਰੇ ਜਾ ਕੇ ਛੱਡਿਆ, ਠੀਕ ਹੈ ਨਾ? ਔਰ ਇਹ ਗੱਲ ਸੱਚੀ ਹੈ, ਇਸ ਕਰਕੇ ਉਹਦਾ ਕੋਈ ਮੁਕਾਬਲਾ ਨਹੀਂ। ਪਰ ਅੰਗਰੇਜ਼ ਬੜਾ ਚਲਾਕ ਸੀ, ਉਹਨੂੰ ਪਤਾ ਸੀ ਵੀ ਆਪਾਂ ਜਦ ਤੱਕ ਹਿੰਦੁਸਤਾਨ ਨੂੰ ਪੂਰੀ ਤਰ੍ਹਾਂ ਕਾਬੂ ਨਹੀਂ ਕਰ ਰੱਖਦੇ, ਓਨਾ ਚਿਰ ਰਣਜੀਤ ਸਿੰਘ ਨਾਲ ਆਪਾਂ ਸਮਝੌਤਾ ਰੱਖੋ। ਰਣਜੀਤ ਸਿੰਘ ਨਾਲ ਸਮਝੌਤਾ ਕਰ ਲਿਆ, ਰਣਜੀਤ ਸਿੰਘ ਨੇ ਪੰਜਾਬ ਬਣਾ ਲਿਆ, ਉਹਨੇ ਸਾਰਾ ਹਿੰਦੁਸਤਾਨ ਇਕੱਠਾ ਕਰ ਲਿਆ। ਜਿੱਦਣ ਰਣਜੀਤ ਸਿੰਘ ਮਰਦਾ, ਉਹਦੇ ਮਰਨ ਤੋਂ ਦੋ ਸਾਲਾਂ ਬਾਅਦ ਹੀ ਸ਼ਰਾਰਤਾਂ ਸ਼ੁਰੂ ਹੋ ਗਈਆਂ। ਸੰਧੀ ਵੀ ਅੰਗਰੇਜ਼ਾਂ ਨੇ ਤੋੜੀ, ਈਸਟ ਇੰਡੀਆ ਕੰਪਨੀ ਨੇ ਤੋੜੀ, ਤਿੰਨ ਜੰਗ ਵੀ ਪੰਜਾਬ ਦੇ ਸਿਰ ਈਸਟ ਇੰਡੀਆ ਕੰਪਨੀ ਨੇ ਪਾਈ, ਤੇ ਅਠਾਰਾਂ ਸੌ ਉਣੰਜਾ ਦੀ ਆਖਰੀ ਲੜਾਈ ਵੀ ਈਸਟ ਇੰਡੀਆ ਕੰਪਨੀ ਨੇ ਪਾਈ। ਹਾਂ, ਪਰ ਰਣਜੀਤ ਸਿੰਘ ਦੇ ਜਿਹੜੇ ਦਰਬਾਰੀ ਸੀ, ਔਲਾਦ ਸੀ, ਲਾਲ ਸਿੰਘ, ਧਿਆਨ ਸਿੰਘ, ਜਿੰਨੇ ਬੰਦੇ ਸੀਗੇ ਇਹੋ ਜਿਹੇ ਨਲਾਇਕ, ਪਹਾੜਾ ਸਿੰਘ ਸੀ ਯਾਰ ਫਰੰਗੀਆਂ ਦਾ, ਪਹਾੜਾ ਸਿੰਘ ਵਰਗੇ, ਉਹਨਾਂ ਨੇ ਇੰਗਲੈਂਡ ਦਾ, ਈਸਟ ਇੰਡੀਆ ਦਾ ਕੰਪਨੀ ਦਾ ਸਾਥ ਦਿੱਤਾ। ਆ ਫੇਰ ਆ ਡੋਗਰੇ ਆ ਗਏ, ਇਹ ਕਸ਼ਮੀਰ ਲੈ ਕੇ ਬਹਿ ਗਏ। ਪੈਸਾ ਰਣਜੀਤ ਸਿੰਘ ਦੇ ਖਜ਼ਾਨੇ ਦਾ ਇਹਨਾਂ ਨੇ ਸੱਠ ਲੱਖ ਰੁਪਈਆ ਕਢਾ ਕੇ ਉਹਨਾਂ ਨੂੰ ਦਿੱਤਾ ਈਸਟ ਇੰਡੀਆ ਕੰਪਨੀ ਨੂੰ, ਉਹਨਾਂ ਨੇ ਉਹਨੂੰ ਕਸ਼ਮੀਰ ਦਿੱਤਾ। ਕਸ਼ਮੀਰ ਦਾ ਵਕਤ ਅੱਜ ਵੀ ਕਸ਼ਮੀਰ ਹਿੰਦੁਸਤਾਨ ਦੇ ਲਈ ਇੱਕ ਕੈਂਸਰ ਬਣਿਆ ਹੋਇਆ ਹੈ।